ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Exit Poll ਦੇ ਅੰਕੜੇ ਕੀ ਕਹਿੰਦੇ ਨੇ? ਸੌ ਦਿਨ ਲਗਾਤਾਰ ਸ਼੍ਰੋਮਣੀ Akali Dal, Congress ਅਤੇ ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਚੱਲਿਆ। ਹਲਕਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਨੂੰ ਲੈ ਕੇ ਸਭ ਤੋਂ ਲੇਟ ਉਮੀਦਵਾਰ ਉਤਾਰੇ ਗਏ ਭਾਰਤੀ ਜਨਤਾ ਪਾਰਟੀ ਵੱਲੋਂ। ਭਾਰਤੀ ਜਨਤਾ ਪਾਰਟੀ ਨੇ ਸਿਰਫ ਸੋਲਾਂ ਤੋਂ ਸਤਾਰਾਂ ਦਿਨ ਪਹਿਲਾਂ ਜਿਮਨੀ ਚੋਣ ਦੇ ਵਿੱਚ ਜੀਵਨ ਗੁਪਤਾ ਨੂੰ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਖੈਂਬੜਬਾਜੀ ਵੀ ਹੋਈ, ਸੁਖਬੀਰ ਸਿੰਘ ਬਾਦਲ ਵੀ ਸਰਗਰਮ ਰਹੇ। ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਸਿਕੰਦਰ ਸਿੰਘ ਮਲੂਕਾ, ਸੋਹਣ ਸਿੰਘ ਠੰਡਲ, ਅਨਿਲ ਜੋਸ਼ੀ ਹੁਣਾਂ ਵੱਲੋਂ ਵੀ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ, ਕਿਉਂਕਿ ਸੋਹਣ ਸਿੰਘ ਠੰਡਲ, ਅਨਿਲ ਜੋਸ਼ੀ, ਅਨਿਲ ਜੋਸ਼ੀ ਦੇ ਬ੍ਰਦਰ ਅਤੇ ਸਿਕੰਦਰ ਸਿੰਘ ਮਲੂਕਾ ਦੀ ਇਹਨਾਂ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦੇ ਵਿੱਚ ਘਰ ਵਾਪਸੀ ਹੋਈ। ਇੰਜ ਲੱਗ ਰਿਹਾ ਸੀ ਕਿਵੇਂ ਗੇਮ ਦੇ ਵਿੱਚ ਆ ਗਏ ਨੇ ਸ਼੍ਰੋਮਣੀ Akali Dal ਦੇ ਉਮੀਦਵਾਰ ਐਡਵੋਕਾ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ। ਜੇ ਗੱਲ ਕਰੀਏ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਦੇ, ਇਮਾਨਦਾਰ ਨੇ, ਕਿਰਦਾਰ ਕਿਰਦਾਰ ਬਹੁਤ ਵਧੀਆ ਹੈ। ਕਈ ਉਹਨਾਂ ਨੇ ਅਜਿਹੀਆਂ ਜੰਗਾਂ ਲੜੀਆਂ, ਉਹਨਾਂ ਨੇ ਪੈਸਾ ਵੀ ਨਹੀਂ ਲਿਆ, ਉਹਨਾਂ ਲੋਕਾਂ ਵੱਲ ਵੀ ਸਪੋਰਟ ਕੀਤਾ ਗਿਆ, ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਖੁੰਝੇ ਲਾ ਰੱਖ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ। ਉਧਰ ਕਹਿੰਦੇ ਨੇ ਜਲੂਸ ਨਿਕਲ ਗਿਆ ਹੈ Congress ਪਾਰਟੀ ਦਾ, ਕਿਉਂਕਿ Congress ਪਾਰਟੀ ਕਿਤੇ ਨਾ ਕਿਤੇ ਜਾ ਕੇ ਸੱਤਾ ਦੇ ਵਿੱਚ ਨਹੀਂ ਸੀ। ਇਸ ਦਾ ਜਿਹੜਾ ਖਮਿਆਜ਼ਾ ਤੇਈ ਜੂਨ ਨੂੰ ਭੁਗਤਣਾ ਪਵੇਗਾ ਭਾਰਤ ਭੂਸ਼ਣ ਆਸ਼ੂ ਨੂੰ। ਕਈ ਦਿਨਾਂ ਤੋਂ ਖਬਰਾਂ ਇਹ ਵੀ ਨਸ਼ਰ ਹੋ ਰਹੀਆਂ ਨੇ, ਜੇਕਰ ਭਾਰਤ ਭੂਸ਼ਣ ਆਸ਼ੂ ਹਾਰਦੇ ਨੇ, ਉਹਨਾਂ ਦੀ ਬੜੀ ਪੱਕੀ ਯਾਰੀ ਹੈ ਰਵਨੀਤ ਬਿੱਟੂ ਦੇ ਨਾਲ, ਤੇ ਰਵਨੀਤ ਬਿੱਟੂ ਦੇ ਨਾਲ ਮਿਲ ਕੇ ਉਹ ਜਲਦੀ ਹੀ ਭਾਰਤੀ ਜਨਤਾ ਪਾਰਟੀ ਵਿੱਚ ਜਾਣਗੇ, ਕਿਉਂਕਿ ਈਡੀ ਅਤੇ ਵਿਜੀਲੈਂਸ ਵੱਲੋਂ ਹਾਲੇ ਵੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਜ਼ਮਾਨਤਾਂ ਦੀ ਅਰਜ਼ੀ ਵੀ ਜਿਹੜੀ ਹੈ ਖਾਰਜ ਹੋ ਚੁੱਕੀ ਹੈ ਭਾਰਤ ਭੂਸ਼ਣ ਆਸ਼ੂ ਦੀ। ਉਸ ਤੋਂ ਬਾਅਦ ਕਰਦੇ ਹਾਂ ਜੀਵਨ ਗੁਪਤਾ ਦੀ। ਜੀਵਨ ਗੁਪਤਾ ਦੇ ਹੱਕ ਵਿੱਚ ਚੋਣ ਪ੍ਰਚਾਰ ਜ਼ਰੂਰ ਕੀਤਾ ਗਿਆ ਰਵਨੀਤ ਬਿੱਟੂ ਦੇ ਦੁਆਰਾ, ਲੇਕਿਨ ਉਹ ਕਹਿੰਦੇ ਨੇ ਕਿ ਸੱਪ ਲੰਘ ਜਾਵੇ ਤੇ ਫਿਰ ਲਕੀਰਾਂ ਕੁੱਟਣ ਦਾ ਕੁੱਟਣ ਦਾ ਕੀ ਫਾਇਦਾ, ਕਿਉਂਕਿ ਅਠਾਰਾਂ ਪੰਦਰਾਂ ਦਿਨਾਂ ਦੇ ਵਿੱਚ ਇਹ ਮੋਰਚਾ ਫਤਿਹ ਨਹੀਂ ਕੀਤਾ ਜਾਣਾ ਸੀ। ਲੱਗਦਾ ਨਹੀਂ ਕਿ ਜੀਵਨ ਗੁਪਤਾ ਇਹਨਾਂ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਸਾਰੇ ਵੋਟਰਾਂ ਨੂੰ ਮਿਲੇ ਵੀ ਹੋਣ ਜਿਹੜੇ ਹਲਕਾ ਲੁਧਿਆਣਾ ਪੱਛਮੀ ਦੇ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਨੇ ਪੂਰੀ ਆਪਣੀ ਮਸ਼ੀਨਰੀ ਜਿਹੜੀ ਕਿ ਦਾਅ ਤੇ ਲਾ ਦਿੱਤੀ। ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਅਫਸਰਸ਼ਾਹੀ, ਸਾਰੀ ਮਸ਼ੀਨਰੀ, ਖੁਦ ਪੰਜਾਬ ਦੇ ਮੁੱਖ ਮੰਤਰੀ, ਖੁਦ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਖੁਦ ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਆਤਿਸ਼ੀ, ਰਾਘਵ ਚੱਢਾ, ਸਾਰਿਆਂ ਨੇ ਜਿਹੜਾ ਪੂਰਾ ਤਾਮਝਾਮ ਝੋਕਿਆ ਤੇ ਦੂਸਰੇ ਪਾਸੇ ਸਿੱਧੇ ਸ਼ਬਦਾਂ ਵਿੱਚ ਕਹਿ ਵੀ ਦਿੱਤਾ ਕਿ ਜੇਕਰ ਭਾਰਤ ਭੂਸ਼ਣ ਆਸ਼ੂ ਨੂੰ ਦੁਆ ਕੀ ਆ ਜਿਤਾਓਗੇ ਤਾਂ ਤੁਹਾਨੂੰ ਕੀ ਹੋਵੇਗਾ? ਤੁਹਾਡੇ ਕੰਮ ਨਹੀਂ ਹੋਣਗੇ, ਤੁਹਾਡੇ ਬਣੇ ਜਿਹੜੇ ਕੰਮ ਰੁਕ ਜਾਣਗੇ, ਤੁਹਾਡੇ ਇਲਾਕੇ ਦੀ ਡਿਵੈਲਪਮੈਂਟ ਨਹੀਂ ਹੋਵੇਗੀ। ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦਿੱਤੀ ਗਈ ਅਰਵਿੰਦ ਕੇਜਰੀਵਾਲ ਵੱਲੋਂ। ਉਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਆਸ਼ੂ is must, ਕੋਈ ਆਸ਼ੂ ਨੈਲਸਨ ਮੰਡੇਲਾ ਨਹੀਂ ਹੈ। ਆਸ਼ੂ ਦੇ ਸਾਰੇ ਕੱਚੇ ਚਿੱਟੇ ਖੋਲ੍ਹੇ ਗਏ। ਕਿਸ ਤਰ੍ਹਾਂ ਇਹਨਾਂ ਨੇ ਮੰਨ ਲਓ ਭ੍ਰਿਸ਼ਟਾਚਾਰ ਕੀਤਾ, ਕਿਸ ਤਰ੍ਹਾਂ ਇਹ ਟੀਚਰਾਂ ਨੂੰ ਪੁੱਠਾ ਬੋਲਦੇ ਸੀ, ਕਿਸ ਤਰ੍ਹਾਂ ਬਿਊਰੋਕ੍ਰੇਸੀ ਦੇ ਵੱਟ ਕੱਢਦੇ ਸੀ ਜਦੋਂ ਇਹ ਸੱਤਾ ਦੇ ਵਿੱਚ ਸੀ, ਜਦੋਂ ਐਜ਼ ਏ ਮਾਲ ਮੰਤਰੀ ਸੀ, ਉਹ ਸਾਰੇ ਕਿਤੇ ਨਾ ਕਿਤੇ ਪੈਂਤੜੇ, ਸਾਰੇ ਸਲੋਗਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੂੰ ਕੰਮ ਆਏ। ਵੱਖ-ਵੱਖ ਪੱਤਰਵਾਲਾਂ ਪੱਤਰਕਾਰਾਂ ਵੱਲੋਂ Exit Poll ਆ ਰਹੇ ਨੇ। Exit Poll ਇੱਕੋ ਹੀ ਗੱਲ ਕਹਿ ਰਹੇ ਨੇ ਕਿ ਹਾਕਮ ਧਿਰ ਜਾਂ ਆਮ ਆਦਮੀ ਪਾਰਟੀ ਦੇ ਸਰਕਾਰ ਦਾ ਉਮੀਦਵਾਰ ਸੰਜੀਵ ਅਰੋੜਾ ਹੀ ਜਿੱਤੇਗਾ। ਭਾਵੇਂ ਬਹੁਤ ਜ਼ੋਰ ਲਾਇਆ ਹੈ ਭਾਰਤ ਭੂਸ਼ਣ ਆਸ਼ੂ ਨੇ ਤੇ ਭਾਵੇਂ ਸਾਰਾ ਤਾਮਝਾਮ ਝੋਕਿਆ ਹੈ ਸੁਖਬੀਰ ਸਿੰਘ ਬਾਦਲ ਨੇ, ਭਾਵੇਂ ਰਵਨੀਤ ਬਿੱਟੂ ਖੜੇ ਨੇ ਜੀਵਨ ਗੁਪਤਾ ਦੇ ਹੱਕ ਵਿੱਚ, ਲੇਕਿਨ ਇਸ ਦੇ ਬਾਵਜੂਦ ਹਲਕਾ ਲੁਧਿਆਣਾ ਪੱਛਮੀ ਦੇ ਲੋਕ ਸਮਝਦਾਰ ਨੇ। ਉਹ ਕਹਿ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾ ਦੇਵਾਂਗੇ। ਹੁਣ ਸਮਾਂ ਹੈ ਕੰਮ ਲੈਣ ਦਾ, ਹੁਣ ਸਮਾਂ ਹੈ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਾਉਣ ਦਾ। ਇਸ ਕਰਕੇ ਹਾਕਮ ਧਿਰ ਨੂੰ ਵੋਟ ਪਾ ਦੇਣੀ ਜ਼ਰੂਰੀ ਹੈ। ਯਾਨੀ ਕਿ ਕੁਝ ਹੀ ਮਿੰਟਾਂ ਬਾਅਦ ਜਿਹੜਾ ਸਿਸਟਮ ਸਾਰਾ ਬੰਦ ਹੋ ਜਾਵੇਗਾ, ਚੋਣ ਪ੍ਰਕਿਰਿਆ ਬੰਦ ਹੋ ਜਾਵੇਗੀ। ਉਸ ਤੋਂ ਪਹਿਲਾਂ ਵੱਡੇ ਵੱਡੇ ਚੈਨਲਾਂ ਵੱਲੋਂ ਐਗਜ਼ਿਸਟ ਐਗਜ਼ਿਟ ਜਿਹੜੇ ਪੋਲ ਦੇ ਅੰਕੜੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ ਭਾਈ ਵੋਟ ਜਿਹੜੀ ਹੈ ਉਹ ਜ਼ਿਆਦਾ ਪਵੇਗੀ ਭਾਰਤ ਭੂਸ਼ਣ, ਸੌਰੀ, ਸੰਜੀਵ ਅਰੋੜਾ ਨੂੰ, ਸੰਜੀਵ ਅਰੋੜਾ ਦੀ ਜਿੱਤ ਹੋਵੇਗੀ। ਧੰਨਵਾਦ।